ਕਈ ਵਾਰੀ ਹੁੰਦਾ ਨਾ, ਜਦੋਂ ਸਮਾਂ ਇੰਨਾ ਜ਼ਿਆਦਾ ਹਾਵੀ ਹੋ ਜਾਏ ਦਿਮਾਗ ਤੇ, ਬੰਦਾ ਕਹਿੰਦਾ ਮੇਰੇ ਹੱਥ ਖੜੇ ਆ ਰੱਬਾ, ਮੈਂ ਹਾਰ ਮੰਨਦਾ, ਹੁਣ ਨਹੀਂ ਕੁਝ ਹੋ ਸਕਦਾ। ਕਈ ਵਾਰੀ ਬੰਦਾ ਇੰਨਾ ਡਰ ਜਾਂਦਾ, ਬੰਦਾ ਅੰਦਰੋਂ ਇੰਨਾ ਟੁੱਟ ਜਾਂਦਾ, ਕਈ ਵਾਰੀ ਇੰਨੀ ਪਰੇਸ਼ਾਨੀ ਆ ਜਾਂਦੀ ਦਿਮਾਗ 'ਚ ਕਿ ਕਮਜ਼ੋਰ ਪੈ ਜਾਂਦਾ ਇਨਸਾਨ, ਜਿੰਨਾ ਮਰਜ਼ੀ ਮਜ਼ਬੂਤ ਹੋਵੇ। ਦੁੱਖ ਚੀਜ਼ ਹੀ ਐਸੀ ਹੈ। ਐਸੇ ਕਰਕੇ ਉਹਦੇ ਨਾਮ ਦਾ ਆਸਰਾ ਕਦੇ ਨਾ ਛੱਡੋ। ਜਿੱਥੇ ਤੁਹਾਡੇ ਮਨ 'ਚ ਮਰਨ ਦੀਆਂ ਸੋਚਾਂ ਹੋਣਗੀਆਂ ਨਾ ਕਿ ਮੇਰੀ ਜ਼ਿੰਦਗੀ ਖਤਮ ਹੋ ਜੇ, ਮੈਨੂੰ ਇਹ ਜ਼ਿੰਦਗੀ ਨਹੀਂ ਚਾਹੀਦੀ, ਮੈਂ ਯਕੀਨ ਦੇ ਨਾਲ ਕਹਿ ਸਕਦਾ, ਜੇ ਬਾਬਾ ਦੀਪ ਸਿੰਘ ਦੇ ਨਾਮ ਦਾ ਸਹਾਰਾ ਫੜਿਆ ਹੋਏਗਾ, ਉਹਨਾਂ ਦੇ ਨਾਮ ਦੀ ਜੋਤ ਤੁਹਾਡੇ ਅੰਦਰ ਹਰ ਵਕਤ ਜਗਦੀ ਹੋਏਗੀ। ਹਰ ਘੜੀ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਦਾ ਨਾਮ ਤੁਹਾਡੇ ਮੁਖ 'ਚ ਰਹੇਗਾ ਤੇ ਦੇਖਣਾ ਐਸੇ ਮੂੰਹ ਤੋਂ ਤੁਹਾਡੇ ਨਿਕਲੇਗਾ ਕਿ ਇਹ ਜ਼ਿੰਦਗੀ ਬਹੁਤ ਸੋਹਣੀ ਹੈ। ਜਿਹੜੇ ਔਖੇ ਹਾਲਾਤਾਂ 'ਚ ਮੈਂ ਸੋਚਦਾ ਸੀ ਕਿ ਕਦੇ ਨਹੀਂ ਨਿਕਲ ਪਾਵਾਂਗਾ, ਤੂੰ ਪਲ ਦੇ ਵਿੱਚ ਮੇਰੀਆਂ ਸਾਰੀਆਂ ਫਿਕਰਾਂ ਟੈਨਸ਼ਨਾਂ ਦੂਰ ਕਰਤੀਆਂ। ਜਿੱਥੇ ਮੈਂ ਡਿਪਰੈਸ਼ਨ ਦੇ ਵੱਲ ਚੱਲਿਆ ਜਾ ਰਿਹਾ ਸੀ ਕਿ ਮੇਰੀ ਜ਼ਿੰਦਗੀ ਖਤਮ ਹੈ, ਬੜੀ ਭੈੜੀ ਜ਼ਿੰਦਗੀ ਆ ਮੇਰੀ, ਦੁੱਖ ਹੀ ਦੁੱਖ ਹੈ, ਮੁਸ਼ਕਲਾਂ ਕਦੇ ਹਟਦੀਆਂ ਨਹੀਂ, ਉਹੋ ਹੀ ਔਖੇ ਰਾਹ 'ਚ ਤੂੰ ਮੇਰੀ ਬਾਂਹ ਫੜ ਕੇ ਮੈਨੂੰ ਬਚਾ ਲਿਆ। ਮੈਂ ਤੇਰੀ ਕਦੀ ਦੇਣੀਆਂ ਨਹੀਂ ਦੇ ਸਕਦਾ। ਬਚਾ ਉਹਨੇ ਤੁਹਾਨੂੰ ਲੈਣਾ, ਕੋਈ ਪਰਵਾਹ ਨਾ ਕਰੋ, ਜਿੱਦਾਂ ਦਾ ਮਰਜ਼ੀ ਸਮਾਂ ਹੋਵੇ। ਇਹ ਤੁਹਾਡੇ ਮਨ ਦੀ ਸੋਚ ਹੈ ਕਿ ਅੱਗੇ ਕੁਝ ਨਹੀਂ ਹੋ ਸਕਦਾ, ਰਾਹ ਬੰਦ ਹੋ ਗਏ ਸਾਰੇ, ਲੱਖ ਦਰਵਾਜ਼ਾ ਵੀ ਤੁਹਾਡੇ ਲਈ ਦੁਨੀਆ ਨੇ ਬੰਦ ਕਰਤਾ ਹੋਵੇ ਨਾ, ਕੱਲੇ ਕੱਲੇ ਬੰਦੇ ਨੇ ਤੁਹਾਡੀ ਬਾਂਹ ਛੱਡਤੀ ਹੋਵੇ, ਪਰ ਜਦੋਂ ਉਹ ਆਪਣੀ ਕਿਰਪਾ ਕਰਨ ਤੇ ਆ ਗਿਆ ਨਾ, ਲੱਖ ਛੱਡੋ ਕਰੋੜਾਂ ਦਰਵਾਜ਼ੇ ਖੋਲ੍ਹ ਦੇਣੇ ਤੁਹਾਡੇ ਲਈ। ਉਹਦੀ ਮਿਹਰ ਹੋ ਗਈ ਨਾ, ਤਾਂ ਉਹਨੇ ਦੁਨੀਆ ਭਰ ਦੇ ਸੁੱਖ ਖਜ਼ਾਨੇ ਤੁਹਾਡੇ ਲਈ ਅੱਗੇ ਕਰ ਦੇਣੇ ਆ ਕਿ ਜਿੰਨੇ ਮਰਜ਼ੀ ਸੁੱਖ ਭੋਗ ਹੋਣ, ਡਰਨਾ ਹੀ ਨਹੀਂ। ਮੈਂ ਕਹਿੰਦਾ ਬਾਬਾ ਦੀਪ ਸਿੰਘ ਤੇ ਭਰੋਸਾ ਰੱਖੋ, ਦੇਖਣਾ ਬਹੁਤ ਚੰਗਾ ਹੋਏਗਾ। ਇਹ ਸਮਝ ਲਓ ਹੁਣ ਕਿ ਦੁੱਖ ਨਿਕਲ ਗਏ, ਜਿੰਨਾ ਦੁੱਖ ਆਇਆ ਆਇਆ ਸੀ ਨਿਕਲ ਗਿਆ ਮਾਲਕ ਦਾ ਨਾਮ ਲੈ ਕੇ। ਹੁਣ ਅਗਲਾ ਸਮਾਂ ਜਿਹੜਾ ਬਾਬਾ ਦੀਪ ਸਿੰਘ ਜੀ ਤੁਹਾਡੀ ਜ਼ਿੰਦਗੀ 'ਚ ਲੈ ਕੇ ਆਣਗੇ ਨਾ, ਬੜਾ ਚੰਗਾ ਲੈ ਕੇ ਆਣਗੇ। ਦੇਖਣਾ ਆਪਣੇ ਆਪ ਹੀ ਜਿਹੜੇ ਕੰਮ ਫਸੇ ਨਾ, ਆਪਣੇ ਆਪ ਬਣੀ ਜਾਣੇ ਆ। ਤੁਸੀਂ ਸਵੇਰੇ ਉੱਠਦੇ ਆਪ ਹੀ ਕਹਿਣਾ ਕਿ ਬਾਬਾ ਦੀਪ ਸਿੰਘ ਜੀ, ਇਹ ਤਾਂ ਚੀਜ਼ ਹੀ ਨਾਮੁਮਕਿਨ ਸੀ, ਇਹ ਤਾਂ ਮੈਂ ਕਦੇ ਸੋਚਿਆ ਹੀ ਨਹੀਂ ਸੀ ਮੈਨੂੰ ਮਿਲੇਗੀ, ਤੁਸੀਂ ਪਲਾਂ ਦੇ ਵਿੱਚ ਮੇਰੀ ਝੋਲੀ ਪਾਤੀ ਹੈ। ਇੰਨੇ ਖਜ਼ਾਨੇ ਪਾਣੇ ਤੁਹਾਡੀ ਝੋਲੀ 'ਚ, ਇੰਨੇ ਸੁੱਖ ਲੈ ਕੇ ਆਣੇ ਤੁਹਾਡੀ ਜ਼ਿੰਦਗੀ 'ਚ। ਇਹ ਪ੍ਰੀਖਿਆਵਾਂ ਦਾ ਸਮਾਂ ਜਦੋਂ ਖਤਮ ਹੁੰਦਾ ਨਾ, ਜਦੋਂ ਔਖੇ ਇਮਤਿਹਾਨ ਤੁਸੀਂ ਪਾਰ ਕਰਦੇ ਉਹਦਾ ਨਾਮ ਲੈ ਕੇ, ਤਾਂ ਅੱਗੇ ਫਿਰ ਸੁੱਖਾਂ ਦੇ ਰਸਤੇ ਸ਼ੁਰੂ ਹੋ ਜਾਂਦੇ ਆ। ਇੰਨੇ ਖਜ਼ਾਨੇ ਭਰ ਦਿੰਦਾ ਮਾਲਕ ਤੁਹਾਡੀ ਜ਼ਿੰਦਗੀ 'ਚ ਜਿਹੜੇ ਕਦੇ ਮੁੱਕ ਹੀ ਨਹੀਂ ਸਕਦੇ। ਜਿਹੜੇ ਸੱਚੇ ਦਿਲੋਂ ਪਿਆਰ ਕਰਦੇ ਬਾਬਾ ਦੀਪ ਸਿੰਘ ਦੇ ਨਾਲ, ਉਹ ਜ਼ਰੂਰ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ।